ਆ ਲੈ ਕਰ ਹਾਜੀ ਨਾਲ ਗੱਲ। ਆ ਲਓ ਜੀ, ਸੇਵਕ ਨਾ ਕਰੂਗਾ।
हेलो, बढ़िया, आप सुनाओ। आ जाएंगे उधर को क्या रहे हैं, आ जाएंगे।
ਪੂਰੀ ਲੈ ਸੋਨੀ।
ਲਿਆਓ ਜੀ।
ਕਹਿ ਮੇਰਾ ਵੀਰ ਬਣ ਕੇ ਕੋਈ ਬੌਣੀ ਕਰ ਯਾਰ, ਆਏ ਨਾ ਕਰਿਆ ਕਰ, ਬੌਣੀ ਕਰਨੀ ਹੈ।
ਲੈ ਜਾਓ, ਮੈਂ ਤਾਂ ਤੂੰ ਕਹਿਣਾ ਮੈਨੂੰ, ਤੂੰ ਕਹੇ ਮੈਨੂੰ ਕੋਈ ਜਾਇਜ਼।
ਕਹਿ ਮੰਗੇ ਵੀਰੇ ਆਏ ਹੋ ਜੂ।
ਇਹ ਤਾਂ ਛੱਡ ਦੇ, ਖੁੱਲੀ ਛੱਡ ਦੇ, ਮੈਂ ਤਾਂ ਕਿਤੇ ਨਹੀਂ ਆਉਂਦੀ। ਤੂੰ ਹੀ ਕਹਿਣਾ ਮੈਨੂੰ, ਮੈਂ ਨਹੀਂ ਕੁਛ ਕਹਿੰਦਾ। ਮੰਗੇ ਮੇਰੇ ਦਿਮਾਗ 'ਚ ਇਦਾਂ ਮਹਾ ਕਰਦਾ ਨਹੀਂ, ਚੁੱਪ ਕਰ ਜੂਗਾ। ਲਵੇ ਤਵੇ ਨਹੀਂ ਕੰਮ।
ਫਿਰ ਮੈਨੂੰ ਐਂ ਤਾਂ ਕਹਿੰਦੇ ਵੀ ਮੰਗੇ ਆਏ ਹੋ ਜੂ।
ਅੱਛਾ, ਜਮਾ ਹੀ ਝੂਠ ਵੜਦੇ ਆ।
ਜਮਾ ਹੀ।
ਐਂ ਥਾਂ ਖਚਾਊਂਗਾ, 100 ਘੱਟ ਵੀ ਨਹੀਂ ਵੇਚਦਾ ਮੈਂ ਤਾਂ। ਮੈਂ ਨਹੀਂ, ਠੀਕ ਹੈ ਗੱਲ ਆਪਣੀ, ਮੈਂ ਵਿਕੀ ਪਈ ਆਪਾਂ ਘੱਟ ਮੈਂ ਵੇਚਦੇ ਨਹੀਂ ਹਾਂ, ਦਵਾ ਕੇ ਵੇਚ ਲਾਂਗੇ, ਇਹਨੂੰ ਕੀ ਹੁੰਦਾ, ਇਹ ਕਿਹੜਾ ਕੋਈ ਮਾੜੀ ਆ।
ਲੈ ਤੂੰ।
ਲਵੇ ਤਵੇ ਨਹੀਂ ਕੰਮ ਬਾਈ।
ਹਾਜੀ ਜੀ, ਕੀ ਕਹਿੰਦੇ ਹੋ? ਇਹਨਾਂ ਨੂੰ ਵੀ ਪੱਕਾ ਹੋ ਕੇ ਚੱਲਣਾ ਪੈਣਾ, ਪੱਕਾ ਹੋ।
यार छोटी भी तो बहुत है।
ਫੇਰ?
ਹਾਂਜੀ, ਬੋਲੋ ਸਰਦਾਰ ਜੀ।
30 की है ले लो।
40 ਵੀ ਕਹਿਤਾ, 40 ਵੀ ਕਹਿਤਾ।
चलो फिर आओ।
ਕਿਵੇਂ ਹੈਗਾ?
ठीक है भाई।
ਹੋਰ ਵਧੀਆ ਹੋ ਗਿਆ ਸਲਾਮ। ਨਰਮ ਨਹੀਂ ਹੋਣਾ, ਨਰਮ ਨਹੀਂ ਹੋਣਾ।
ਨਰਮ ਕਰ ਦੇ।
ਦੱਸੋ ਮੈਨੂੰ।
ਕਰ ਦੇ ਫਿਰ।
ਕਹੋ ਤਾਂ ਸਹੀ।
ਤੂੰ ਕਰ ਦੇ ਜਿੰਨ ਤੈਨੂੰ ਲੱਗਦੀ ਹੈ, ਤੇਰਾ ਕੀ ਹੈਗਾ?
ਮੇਰਾ ਤਾਂ ਉਹੀ ਜੌੜੀ ਆ, ਮੈਨੂੰ ਨਹੀਂ। ਹਾਜੀ ਜੀ, ਜਰ ਤੋਂ ਇਹੋ ਜੀ ਹੈ ਜੀ, ਹੈ ਬਾਊ ਜੀ ਹੈ ਜੀ, ਦੁੱਧ ਦੇ ਦਿਓ। ਨਹੀਂ।
नीचे से कुछ है ही ना, थनी थनों से क्या।
1.10 ਕਹਿ ਰਹੇ।
थन भी तो टाइट होंगे, इसका दूध होगा ना।
ਹਾਂ।
वो तो बता दूध ना होगा इसमें।
ਚਲੋ ਤੁਹਾਡੀ ਮਰਜ਼ੀ ਹੈ।
ਦੇਖ ਚੱਲ ਜੀ।
ਕੀ ਹਾਲ ਆ ਵੀਰੇ?
ਹਾਂ, ਚਲੇ ਜੀ।
ਹਾਂ ਜੀ, ਹੋਰ ਜੀ? ਅਸੀਂ ਕਰਿਆ ਜਿਹੜੇ ਉੱਥੋਂ ਕਰਦੇ ਆ ਉੱਥੇ ਇੱਕ ਪੰਜ ਡੇਢ।
ਔੜ।
ਅੱਛਾ।
ਐਂ ਲੈ ਜਾ, ਹਜੇ ਮਨ ਉਤਰੇ ਆ ਨਾ।
20 को तो देती है, 20 किलो माल को भी सकती है भैंस है।
पानी पी रही है, पानी पिला दे।
पैसे निकाल ले।
ਕੀ ਹੋ ਗਿਆ?
ਉਹ ਹਾਜੀ ਜੀ, 13 ਕਿਲੋ ਦਾ ਮੈਂ ਥੱਲੇ।
चलो पिछले पैसे दो जी।
ਹੈਲੋ, ਠੀਕ ਹੈ।
ਉਹਦਾ 160 ਹੈ, ਇਹਦਾ 1.25 ਲੱਖ ਰੁਪਏ।
हैं?
1.60, 1.25 ਲੱਖ।
अब तो बरसात
ਦੇਣ ਵਾਲਾ ਉਹੀ ਜਿਹੇ ਹਿਸਾਬ ਨਾਲ ਵਿਕਰ ਦੇਣ ਵਾਲਾ ਉਹੀ ਜਿਹੇ ਹਿਸਾਬ ਨਾਲ।
ਹੈਂ? ਬਰਸਾਤ ਸੇਠ ਕਿੰਨੇ ਦੀ ਹੈਗੀ ਮਈਆਂ ਲੈ ਫੜ ਕੇ ਯਾਰ।
ਤੂੰ ਆਪ ਕਹਿੰਦੇ ਵੀ ਆਏ।
ਤੂੰ ਕਹਿਣਾ ਬਾਈ ਇੰਨੇ ਦੀ ਮਈਆਂ ਯਾਰ।
ਕੋਈ ਜਾਇਜ਼ ਜਿਹੀ ਗੱਲ ਨਾਲ ਕਹਿ ਦੇ।
ਉਹ ਆਏ ਲੈ ਯਾਰ, ਆ ਤੇ ਆਏ ਲੈ।
ਤੂੰ ਹੀ ਕਹਿਣਾ ਬੱਚੇ ਛੱਡ ਦਾਂਗੇ ਮੈਂ ਥੱਲੇ ਦਾ ਇਹ। ਦੋਵੇਂ ਲੈ ਲਾ ਹਾਜੀ, ਦੋਨਾਂ ਲੈ ਲਾ।
हमें ब्याह वाली दे दो।
ਦੋਵੇਂ ਲੈ।
ਹਾਜੀ ਜੀ ਉਰੇ ਆਓ।
ਵਿਆਹੀ ਵਾਲੀ ਕਿਉਂ ਲੈਣੀ ਹੈ? ਗੱਭਣ ਵਾਲੀ ਕੌਣ ਲਊਗਾ?
ਹਾਜੀ ਜੀ ਉਰੇ ਆ ਜਾਓ, ਦੋਨੇ ਹੀ ਦੇ ਦੇ। ਕਿਵੇਂ ਕਹਿਣਾ?
ਉਹ ਡੇਢ ਦੀ ਲੈ ਆ ਗੱਭਣ ਯਾਰ।
ਹਾਂ।
ਦੂਜੀ ਇੱਕ 15 ਤੁਹਾਡੇ ਵਾਸਤੇ।
ਬਸ ਠੀਕ ਹੈ ਜੀ, ਕੋਈ ਗੱਲ ਨਹੀਂ।
ਮੇਰੇ ਕੋਲ ਨਹੀਂ ਹੁੰਦਾ ਇਹ, ਇੰਨੇ ਮੈਂ ਹੱਥ ਬੜੀ ਫਿਰ ਤੁਹਾਡੇ।
ਐ ਹੋ ਜੂ ਅਰਲੀ।
ਨਹੀਂ ਹੁੰਦੇ, ਆਹ ਉੱਪਰ ਲਾਈ ਜਾਂਦੇ ਆ।
ਮੈਂ ਕੱਚੀ ਨਹੀਂ, ਮੈਂ ਐ ਵੀ ਕਹਿ ਸਕਦਾ ਸੀ, ਮੈਂ ਐ ਕਹਿ
ਕਹਿਣ ਨੂੰ ਜੋ ਕੋਈ ਮਰਜ਼ੀ ਗਈ ਆ। ਹਾਂਜੀ, ਦੋਵੇਂ ਮੱਝਾਂ ਬਹੁਤ ਚੰਗੀਆਂ। ਉਹ ਮੈਂ ਵੀ ਤਾਈ ਕੱਲ ਆਈ ਹੈ, ਮੈਂ ਖਾਧਾ ਪੀਤਾ ਖਾਤਾ ਮੈਂ ਬਹੁਤ ਚੰਗੇ ਪਰਲੇ ਵੀ।
ਉਹ ਐ ਕਹਾ ਨਹੀਂ।
ਆਹ ਉੱਪਰ ਇਹ ਲਾਈ ਜਾਂਦੇ ਆ ਯਾਰ, ਕੀ ਕਰੀਏ ਯਾਰ।
ਦੇ ਹਾਜੀ ਨੂੰ ਦੇ, ਹਾਜੀ ਨੂੰ।
ਲੈ ਹਾਜੀ ਬਾਤ ਸੁਣ ਲਾ, ਮੈਂ ਕਿਹਾ ਕੀ ਕਹੀ ਗੱਲ, ਮੈਂ ਤੈਨੂੰ ਤੂੰ ਨਾ ਬੋਲੀ। ਮੈਂ ਹਾਜੀ ਆਉਣਾ, ਕਹਿੰਦਾ ਆਉਣਾ, ਮੱਝਾਂ ਹਾਜੀ ਤੇ ਮੰਝਾਂ ਦੋ ਲੈ ਕੇ ਆਉਂਗਾ।
ਇਹ ਕਹਿੰਦਾ ਪੈਸੇ, ਕਹਿੰਦਾ ਉਹ ਆ, ਕਹਿੰਦਾ ਮੈਂ ਹਾਜੀ ਵਾਸਤੇ ਦੋਨੇ ਮਈਆਂ ਰੱਖੀਆਂ ਨੇ, ਕਹਿੰਦਾ ਵੀ ਉਹਨੂੰ ਦੇਣੀਆਂ ਨੇ।
ਕੱਲ ਦੀ ਗੱਲ ਹੈ।
ਇਹਨੂੰ ਕਹਿੰਦਾ ਜੀ
दोनों ले लो यार ऐसे।
ਦੋਨੋਂ ਇੱਕ 20 ਕੀ ਨਹੀਂ, ऐसे कह दी जी दोनों मैंने
ਫੇਰ ਕਿੱਦਾਂ ਦੀ ਤੇਰੀ
अच्छा कैसे? ज्यादा बेच दी भैया।
30 की, 30 की मांगी।
ਉਹ ਪੜਦੇ ਰੱਖ ਗੱਲ ਯਾਰ, ਖਰੇ ਐਵੇਂ ਯਾਰ
देख ले विक्कर आ रही है तो हिसाब किताब
अच्छा
ਮੰਗੇ ਕਿਉਂ
तेरा।
sorry sorry sorry
ਤੂੰ ਮੈਂ ਸੇਠ ਮੈਂ ਮੁੱਲ ਲਾਈ ਜਾਂਦਾ ਗੱਬਣ ਤੇ ਤੂੰ ਮੱਝਾਂ ਲੈਂਦੇ ਯਾਰ, ਆਖਰੇ ਵਾਲੇ ਮੈਂ ਉਹ ਸਾਡਾ ਮੁੱਲ ਕਰੋ, ਪੜਦੇ ਪੜਦੇ ਗੱਲ ਰੱਖੋ ਆਪਣੀ ਯਾਰ, ਆਪਣੀ ਗੱਲ ਆਪਣੀ ਰੱਖੋ ਉਹਲੇ ਦੇ।
sorry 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 sorry.
ਹਾਂ ਕਿਉਂ ਸੇਠ ਜੀ ਬਾਤ
ਫਿਰ ਕਰਦੇ ਜੀ
ना बस।
ਜਾਂ ਛੱਡ ਦੇ ਵੀ ਬੱਚਾ।
ਕਿੰਨੇ
ਡੰਗੇ ਡੰਗੇ
ਹੈਂ? ਇਹ ਗੱਭਣ ਹੈ ਤਾਂ ਕਿੰਨੇ ਦੀਆਂ?
ਦੋਨੇ ਹੀ ਉਹ ਆਏ, ਇਹ ਆਏ, ਸਮਝ ਗਿਆ ਨਾ?
ਹਾਂ
अब तू ला रही है हिसाब।
ਆਏ ਆਏ ਹੋ, ਮੰਨ ਲਾ ਫਿਰ
देख ले विक्कर भाव दूसरा हो गया।
ਨਹੀਂ ਹਾਜੀ ਨਹੀਂ ਹੋਣੀ, ਨਹੀਂ ਹੋਣੀ।
ਚੰਗਾ ਹੋਈਆਂ, ਮੰਨ ਲਿਆ ਕਰ ਯਾਰ, ਬੇਰ ਕੇ ਤੂੰ ਵੀ ਇਹ ਮਾੜਾ ਤੇਰੀ ਬੌਣੀ ਕਰਦਾ, ਫਿਰ ਬੱਚਾ ਛੱਡ ਫਿਰ
ਮੱਝਾਂ ਬਹੁਤ ਚੰਗੀਆਂ, ਮੱਝਾਂ ਬਹੁਤ ਚੰਗੀਆਂ। ਨਹੀਂ ਮੱਝਾਂ ਬਹੁਤ ਕਹਿੰਦੇ ਮੈਂ ਚੰਗਾ ਕਹਿੰਦਾ ਚੰਗਾ ਨਹੀਂ ਹੋਣਾ। ਮੰਗਾ ਕੀ ਗੱਲਾਂ ਮੈਂ ਬੱਚਾ ਛਾਲੇ ਦਾ ਬੱਚਾ ਯਾਰ।
चल रहने दे फिर रहने दे।
ਵੇਲਾ ਵੇਲਾ ਤੋਰ ਤੋਰ ਲਾ ਤੋਰ ਤੋਰ। ਕੱਲ ਦੀ ਆਈਆਂ ਦੋਵੇਂ ਮੱਝਾਂ, ਇਹਨੇ ਨਹੀਂ ਪਾਣੀ ਪੀਤਾ, ਕੱਲ ਦੀ ਆਈ ਹੈ ਭੈਣ ਚੋ ਮੈਂ ਨੇ ਜਿਹੜੇ ਨੇ ਕੱਢੀ ਗਈਆਂ ਹੈ
ਆਏ ਕਿਹਾ ਜਾ, ਕਹਿ ਜਾ।
ਦੋਨੋਂ।
ਉਹ ਤਾਂ ਬਹੁਤ ਲੱਸੀ
ਕਿਉਂ
ਬਾਪ ਕੱਲ ਦਾ ਖਾਇਆ ਪੀਆ ਕੰਮ ਕੱਲ ਮੈਂ ਆਈ ਯਾਰ ਹਾਜੀ ਯਾਰ ਹੋ ਗਈ ਦੋਨੋਂ।
ਕਿਵੇਂ ਉਹ ਕਿਵੇਂ ਉਹਨੂੰ ਛੱਡ ਕਿਵੇਂ?
ਆ ਤਾਂ ਹੈਗੇ ਦੋਵਾਂ ਦੋਵੇਂ ਦੀ ਗੱਲ ਕਰਦਾ।
ਹਾਂ ਕੌੜ ਦੀ
ਢਾਈ ਦੀਆਂ।
ਨਹੀਂ, ਇਹਨੇ ਮਰ ਜਾਣਾ, ਇਹਨੇ ਮਰ ਬਿੱਕਰ, ਇਹਨੇ ਤੁਰ ਜਾਣਾ, ਗਾਹਕ ਉਵੇਂ ਨਹੀਂ ਹੈ ਜੇ ਤਾਂ ਤੇਰੀ ਦੇਖ ਤੂੰ ਸੁਣ, ਨਹੀਂ ਤੂੰ
ਮੱਝਾਂ ਬਹੁਤ ਚੰਗੀਆਂ ਕੱਕੇ ਦੀਆਂ ਯਾਰ। ਮੈਂ ਤਾਂ ਮੈਂ ਵੇਚ ਜੂੰਗਾ ਹਾਜੀ। ਤੈਨੂੰ ਮੈਂ ਤਾਂ ਗੱਬਣ ਸੂਈ ਪੈਸਾ ਕਿੰਨੇ ਦਾ ਪੀਲੇ 140 ਤੜਕੇ ਉੱਤੋਂ ਦੀ ਮੈਂ ਵੇਚੀ ਉਹ ਲੰਡੀ ਮੈਂ। ਤੂੰ ਮੈਨੂੰ ਕਹਿੰਦਾ ਇੱਕ 20 ਲੈ ਲਿਆ, ਲੈ ਲਾ ਆ ਨਗਦ ਰੁਪਈਏ ਕੋਈ 10 ਨਹੀਂ ਵੇਚੀ ਆਪਾਂ।
ਸੁਣ, ਸੁਣ ਬਿੱਕਰ, ਉਹ ਬਿੱਕਰ, ਉਹ ਬਿੱਕਰ, ਤੂੰ ਪਤਾ ਕੀ ਹੈ, ਤੂੰ ਮਿੱਟੀ ਦੀ ਵੀ ਵੇਚ ਜੇ, ਮੈਂ ਜਿਹੜੀ ਗੱਲ ਤੈਨੂੰ ਕਹਿਣਾ
ਏ ਇੱਕ 15 ਦੀ ਪਰਲੀ ਝੋਟੀ ਵੇਚਤੀ ਮੈਂ ਕੱਲੀ, ਉਹ ਕੰਨੀ ਵਾਲੀ, ਉਹ ਧਾਰਾ ਮਾਰ ਕੇ। ਹਾਂ ਇੱਕ 15 ਦੀ ਵੇਚਤੀ, ਉਹ ਬੱਚਾ ਵੀ ਮਰਨ ਵਾਲਾ ਦਾ, ਉੱਠਦਾ ਨਹੀਂ ਬੱਚਾ। ਹਾਂ ਤਿੰਨ ਲੈ ਦੀ ਦੋ ਰਹਿ ਗਈਆਂ।
ਫਿਰ ਹੁਣ ਮੈਨੂੰ ਕੀ ਕਹਿਣਾ ਬਿੱਕਰ, ਮੈਨੂੰ ਕੀ ਕਹਿਣਾ?
ਮੰਗੇ ਬਸ इससे भर्ती का मेरा हिसाब किताब ना गया यार, देखो पैसे का लेना देना होता हमको घर बैठने वाले लोग।
ये तो आपकी सही
वो मुझे ही पता है जी, मैं देता नहीं उसको, मैं बह नहीं तोड़ता नहीं, मैं आदमी बेच के पैसे देता है, मैं तोड़ता नहीं मैं तो।
ਕੀ ਫਿਰ ਵਿਕਰ ਮੈਂ
कल तुम्हारा क्यों पूछा इसको?
ਬਿਕਰ
तो ही पूछता है, माड़े आदमी कौन पूछूंगा मैं?
ਉਹ ਬਿਕਰ, ਤੂੰ ਮੈਨੂੰ ਲਾਸਟ ਟਾਈਮ ਕਹਦੇ ਵੀ ਮੰਗੇ ਜਾ।
ਤੂੰ ਕਹਿ ਤਾਂ ਮੰਗੇ ਯਾਰ ਐ ਤੇ।
ਨਹੀਂ ਹੈ ਉਵੇਂ ਨਹੀਂ, ਤੂੰ ਮੈਨੂੰ ਵੀਰ ਬਣ ਕੇ ਪਤਾ ਗੱਲ ਕੀ ਹੈ, ਤੈਨੂੰ ਪਤਾ ਉਹਦਾ ਉਹ ਇੱਥੇ ਤਰਾਵਾਂ ਟੁੱਟਦੀਆਂ ਸੀ ਆ, ਤੇਰੀ ਖਾਤਰ ਤਰਾਈ।
ਮੰਗੇ यही सही।
ਨਹੀਂ ਹੋਣੀ। ਕਿਹੜੀ ਚੰਗੀ ਲੱਗਦੀ ਤੂੰ ਇੱਕ ਲੈ ਲਾ, ਕੋਈ ਨਹੀਂ, ਦੂਰ ਰਹਿਣ ਦੇ, ਫਿਰ ਇੱਕ ਲੈ ਲਾ ਜਿਹੜੀ ਤੁਹਾਨੂੰ ਦੋਵਾਂ ਚ ਨਹੀਂ ਚੰਗੀ ਲੱਗਦੀ, ਇੱਕ ਲੈ।
बात सुन, अब इधर को आया पर्दे से, मेरी बात भी सुन लो।
ਮੁੱਲ ਮੁੱਲ ਹੋਣੀ
सन बहुत तगड़ी।
ਜਾਇਜ਼ ਕਰ।
ਤੂੰ ਦੱਸ ਦੇ ਭਗਤ ਗੋੜਾ ਫਰਕ ਤੇਰਾ ਫਿਰ।
ਹੈ।
ਤੇਰੇ ਚਾਰ ਕੇ ਲਾਈ ਤਾਂ ਬਥੇਰੇ ਪਏ ਰੋਟੀ ਨਾ ਬਾਈ ਲਾਈ ਕਿਤੇ ਫਿਰ ਤੂੰ ਬੜੀ।
ਉਹ ਵੇਚਣ ਵਾਲੀ ਗੱਲ ਕਰ।
ਆਹ ਤਾਂ ਹੈ, ਲੈ ਜਾਓ।
ਨਹੀਂ।
ਹੋਰ?
ਐਂ ਕਹਿ ਵੇਚਣ ਵਾਲੀ ਗੱਲ ਨਹੀਂ।
ਤੁਸੀਂ ਮੰਗੋ।
90 की दे दे, 90 की।
ਕੋਈ ਗੱਲ ਨਹੀਂ।
बहुत छोटी सी है यार।
ਕੋਈ ਨਹੀਂ, ਮੈਂ ਕਿੱਥੇ ਬੰਨਣੀ ਆ ਉੱਥੇ ਬੰਨੇ ਹੋਣਾ।
ਉਹ ਤਾਂ ਬਣਾਈ ਲੈ।
तू यूपी चल साथ में।
ਉਹ ਗੱਲਾਂ ਛੱਡ, ਲੈ ਫੜ।
ਹਾਂ।
ਕੀ ਕਹਿੰਦਾ ਵੀ ਕਿਵੇਂ ਹੋ?
ਮੈਂ ਕਹਿ ਤਾਂ ਮੰਗੇ।
अब नजरिया तो छोड़, खत्म कर।
ਕੋਈ ਗੱਲ ਕਹਿ ਵੀ।
ਤੁਸੀਂ ਦੱਸਣਾ।
ਕੋਈ ਜਾਇਜ਼ ਗੱਲ ਕਹਿ।
ਜਾਏ ਮੈਂ ਤਾਂ ਕਹਿਤੀ।
ਐ ਕਰ ਦਿੰਦਾ।
ਉਹ ਵਾਹ ਤੇਰੇ, ਵੱਧ ਰੁਪਏ ਲਾਈ ਜਾਂਦੇ, ਕਹਿ ਘਰ ਤਾਂ ਲੱਗੇ ਪਏ ਇਹਨੂੰ।
ਚਲੋ।
ਤੁਹਾਡਾ ਬਾਗੀ ਮੰਗੀ ਜਾਂਦਾ ਹੈ। ਉਹ ਮਸਰਾ ਵਾਲੇ ਉਹ ਮੰਗੀ ਜਾਂਦੇ ਮੋਟੇ।
देख ले तेरी।
ਦੇਖ ਲੈ, ਤੇਰੀ ਮਰਜ਼ੀ ਹੈ। ਚਲੋ ਆਓ।
पाँच एक को।
ਹਾਂਜੀ।
एक को कह दिया।
किसे? हाँ, 1 लाख।
छोटी है भैंस यार।
ਛੋਟੀ ਨਹੀਂ, 10 11 ਕਿਲੋ ਆਪ ਗੀਸ ਹੈ।
कितने डाल दिए थे जी इसे?
इसके 50 रहा अभी देंगे।
ਦੇ ਦੇ, 50 ਹੀ ਰਹਿੰਦੇ ਤੇਰਾ।